ਇੱਕ ਸ਼ਖਸੀਅਤ ਖਨੌਰੀ ਬਾਰਡਰ ਤੇ ਆਪਣੇ ਖੇਤਾਂ ਲਈ ਬੈਠੀ ਹੈ, ਐਮਐਸਪੀ ਦੀ ਗਰੰਟੀ ਲਈ ਬੈਠੀ ਹੈ। ਉਹ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹੜੇ ਪਿਛਲੇ 17 ਦਿਨਾਂ ਤੋਂ ਮਰਨ ਵਰਤਣ ਤੇ ਬੈਠੇ ਹੋਏ ਐ। ਉਹ ਕਿਹਦੇ ਲਈ ਬੈਠੇ ਨੇ? ਉਹ ਸਾਡੇ ਲਈ ਬੈਠੇ ਨੇ, ਉਹ ਸਾਡੇ ਖੇਤਾਂ ਲਈ ਬੈਠੇ ਨੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਬੈਠੇ ਆ। ਮੇਰੇ ਪੰਜਾਬੀ ਵੀਰੋ, ਮੈਂ ਨੌਜਵਾਨ ਭਰਾਵਾਂ ਨੂੰ ਬੇਨਤੀ ਕਰਦਾ, ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਆ, ਇੱਕ ਲਹਿਰ ਚਲਾ ਦਿਓ ਤਾਂ ਕਿ ਸੈਂਟਰ ਗਵਰਨਮੈਂਟ ਨੂੰ ਪਤਾ ਲੱਗ ਸਕੇ ਵੀ ਜਗਜੀਤ ਸਿੰਘ ਡੱਲੇਵਾਲ ਕੱਲਾ ਨਹੀਂ ਬੈਠਾ, ਉਹਦੇ ਨਾਲ ਸਾਰਾ ਪੰਜਾਬ ਬੈਠਾ ਹੈ। ਤੇ ਜਿੰਨਾ ਕੁ ਸਮਾਂ ਤੁਸੀਂ ਮੇਰੇ ਪੰਜਾਬੀ ਵੀਰੋ ਸਮਾਂ ਕੱਢ ਕੇ ਜਾ ਸਕਦੇ ਹੋ, ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਆਪਾਂ ਸਾਰੇ ਭੁਗਤੀਏ। ਕੱਲੇ ਇਹ ਸਾਡੇ ਦਰਸ਼ਕਾਂ ਨੂੰ ਬੇਨਤੀ ਨਹੀਂ, ਇਹ ਸਾਡੀਆਂ ਸਾਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ, ਸੰਯੁਕਤ ਕਿਸਾਨ ਮੋਰਚੇ ਨੂੰ ਬੇਨਤੀ ਕਰਦੇ ਆ, ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਜਿਹੜੀਆਂ ਪਹਿਲੇ ਧਰਨੇ ਦੌਰਾਨ ਇਕੱਠੇ ਹੋ ਕੇ ਲੜੇ ਐ। ਅੱਜ ਕੱਲਾ ਜਗਜੀਤ ਸਿੰਘ ਹੈ ਔਰ ਆਪਾਂ ਸਾਰਿਆਂ ਨੇ ਉਹਨਾਂ ਨੂੰ ਸਹਿਯੋਗ ਕਰਨਾ ਹੈ। ਇੱਕ ਜੈਕਾਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਚੜ੍ਹਦੀ ਕਲਾ ਦੇ ਲਈ ਲਾਉਣਾ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਜੇ ਖੇਤ ਨਾ ਰਹੇ, ਕੈਂਸਰ ਦਾ ਮਰੀਜ਼ ਹੁੰਦੇ ਹੋਏ ਵੀ ਅੱਜ ਮਰਨ ਵਰਤਨ ਤੇ ਬੈਠਾ, ਭੁੱਖ ਹੜਤਾਲ ਕੀਤੀ ਹੋਈ ਹੈ। 17ਵੇਂ ਦਿਨ ਦੇ ਵਿੱਚ ਮੇਰੇ ਵੀਰੋ ਅੱਜ ਉਹ ਹੜਤਾਲ ਪੁੱਜ ਗਈ ਹੈ। ਸਾਡੀਆਂ ਦੁਆਵਾਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ।